ਏਐਸਆਈ ਚਮਕੌਰ ਸਿੰਘ, ਸਿਟੀ ਕੋਟਕਪੂਰਾ ਤਾਇਨਾਤ ਹਾਂ। ਮਿਤੀ ਚਾਰ ਛੇ ਵੀਹ ਨੂੰ ਮੈਨੂੰ ਕਰੋਨਾ ਟੈਬ ਪੋਜ਼ੀਟਿਵ ਆਇਆ ਸੀ, ਜਿਸ ਕਾਰਨ ਮੈਨੂੰ ਮੈਡੀਕਲ ਕਾਲਜ ਫਰੀਦਕੋਟ ਵਿਖੇ ਸਪੈਸ਼ਲ ਵਾਰਡ ਵਿੱਚ ਐਡਮਿਟ ਕੀਤਾ ਸੀ, ਜੋ ਮਿਤੀ ਚੌਦਾਂ ਛੇ ਵੀਹ ਨੂੰ ਮੇਰੀ ਰਿਪੋਰਟ ਨੈਗੇਟਿਵ ਆਉਣ ਕਾਰਨ ਮੈਨੂੰ ਛੁੱਟੀ ਦੇ ਦਿੱਤੀ ਸੀ। ਜ ਉੱਥੋਂ ਦੇ ਸਟਾਫ ਮੈਡੀਕਲ ਕਾਲਜ ਨੇ ਸਾਨੂੰ ਵਧੀਆ ਕੋਆਪਰੇਟਿਵ ਕੀਤਾ। ਬਾਅਦ ਵਿੱਚ ਸਾਨੂੰ ਸਾਡੇ ਅਫਸਰਾਂ ਦੀ ਪ੍ਰੇਰਨ ਪ੍ਰੇਰਨਾ ਸਦਕਾ ਅਸੀਂ ਮਿਤੀ ਸਤਾਈ ਛੇ ਵੀਹ ਨੂੰ ਮੈਡੀਕਲ ਕਾਲਜ ਫਰੀਦਕੋਟ ਵਿਖੇ ਡਾਕਟਰ ਅਰਸ਼ਦੀਪ ਸਿੰਘ ਨੂੰ ਆਪਣਾ ਪਲਾਜ਼ਮਾ ਦਾਨ ਕੀਤਾ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਪਲਾਜ਼ਮੇ ਨਾਲ ਕਿਸੇ ਮਰੀਜ਼ ਦੀ ਜਾਨ ਬਚ ਜਾਵੇ। ਇਹ ਪੰਜਾਬ ਸਰਕਾਰ ਦਾ ਵਧੀਆ ਉਪਰਾਲਾ ਹੈ ਕਿ ਇੱਥੇ ਮੈਡੀਕਲ ਕਾਲਜ ਫਰੀਦਕੋਟ ਵਿਖੇ ਇਹਨਾਂ ਨੇ ਪਲਾਜ਼ਮਾ ਕੱਢਣ ਦਾ ਕੱਢਣ ਦੀਆਂ ਮਸ਼ੀਨਾਂ ਲਿਆਂਦੀਆਂ ਹਨ। ਅਸੀਂ ਪੰਜਾਬ ਗੌਰਮੈਂਟ ਦੇ ਵੀ ਧੰਨਵਾਨੀ ਧੰਨਵਾਦੀ ਹਾਂ। ਅਸੀਂ ਸਰ ਸਵਰਨਦੀਪ ਸਿੰਘ ਦੇ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਪ੍ਰੇਰਨਾ ਦੇ ਕੇ ਕਿਸੇ ਮਰੀਜ਼ ਦੀ ਜਾਨ ਬਚਾਈ ਹੋਵੇ। ਸਾਨੂੰ ਇਸ ਗੱਲ ਦੀ ਖੁਸ਼ੀ ਹੈ।